ਹਾਂ ਬੇਬੇ, ਲਾਈ ਜਾਨੀ ਆ। ਮੈਂ ਤੁਹਾਨੂੰ ਐਂ ਕਹਿੰਦੀ ਸੀਗੀ।
ਹਾਂ ਪੁੱਤ।
ਉਹ ਜਿਨ੍ਹਾਂ ਦੇ ਆਪਾਂ ਸੌਦਾ ਲਿਆਂਦਾ ਸੀਗਾ, ਉਹ ਹੁਣ ਤੋੜ ਤੋੜ ਖਾਂਦੇ ਨੇ, ਕਹਿੰਦੇ ਸਾਡੇ ਪੈਸੇ।
ਹਾਂ।
ਬੇਬੇ, ਦੀਪਕ ਆ ਗਿਆ।
ਯਾਰ, ਅੱਜ ਤਾਂ ਰੋਟੀ ਖਾ ਕੇ ਜਾਣੀ ਆ, ਠੀਕ ਆ?
ਉਹ ਬਾਈ ਯਾਰ, ਲੇਟ ਬਹੁਤ ਹੋ ਗਏ, ਮੈਂ ਸੁੱਟਾ ਸਾਟਾ ਲਾਉਣਾ ਜਾ ਕੇ, ਸਮਾਨ ਦਾ ਹੀਲਾ ਕਰਨਾ।
ਕੋਈ ਚੱਕਰ ਨਹੀਂ, ਸੁੱਟਾ ਅੰਦਰ ਬਹਿ ਕੇ ਲਾ।
ਮੇਰਾ ਸ਼ਾਮ ਦਾ ਹੀਲਾ ਨਹੀਂ ਬਣਨਾ ਹੈਗਾ ਬਾਬੇ।
ਚਾਹ ਚੂ ਉਹ ਮੈਂ ਕੀ ਕਹਿ ਰਿਹਾ, ਚਾਹ ਪਾਣੀ ਪੀ ਕੇ ਜਾਣਾ ਹੈ ਨਹੀਂ, ਠੀਕ ਹੈ?
ਤੂੰ ਜਿੱਦ ਕਰਨ ਲੱਗ ਜਾਂਦੇ ਯਾਰ ਫਿਰ।
ਉਹ ਯਾਰ, ਤੇਰਾ ਘਰ ਹੈ ਇਹ ਵੀ, ਇਹ ਕਿਹੜਾ ਬਾਹਰ ਦਾ?
ਚੱਲ ਦੇਖ ਲੈ ਫਿਰ, ਚੱਲਦੇ ਆਂ।
ਚੱਲ ਫਿਰ ਆ ਜਾਓ, ਆ ਜਾਓ।
ਤੂੰ ਵੀ ਯਾਰ ਬਾਹਲਾ ਜਿੱਦੀ ਆ।
ਤੂੰ ਇੱਥੇ ਕੀ ਕਰ ਰਹੀ ਆ? ਚੱਲ ਮੇਰੇ ਯਾਰ ਮਿੱਤਰ ਆਏ ਨੇ, ਚਾਹ ਪਾਣੀ ਬਣਾ ਜਾ ਕੇ।
ਬੇਬੇ, ਆ ਜਾ ਅੰਦਰ।
ਲਾਉਣਾ।
ਆ ਬੈਠੋ।
ਉਹ ਕੋਈ ਨਹੀਂ ਬਾਈ, ਬੈਠਨੇ ਆ, ਕੋਈ ਨਹੀਂ ਕੋਈ ਨਹੀਂ।
ਆ ਬੈਠੋ।
ਤੂੰ ਵੀ ਯਾਰ ਜਿੱਦ ਕਰੇ ਲੈਣਾ, ਮੇਰਾ ਸ਼ਾਮ ਦਾ ਹੀਲਾ ਨਹੀਂ ਬਣਨਾ ਹੈਗਾ, ਹੁਣ ਮੈਂ ਸਮਾਨ ਵੀ ਲਾਉਣਾ ਜਾ ਕੇ ਯਾਰ।
ਕੋਈ ਗੱਲ ਨਹੀਂ, ਤੁਸੀਂ ਬੈਠੋ, ਮੈਂ ਚਾਹ ਪਾਣੀ ਦੇ ਕੇ।
ਹਾਂ, ਚੱਲ ਯਾਰ, ਇਹ ਵੀ ਬਹੁਤ ਉਹ ਤਾਂ ਬਹੁਤ ਘਾਂਟ ਚੱਕੀ ਫਿਰਦਾ ਯਾਰ ਹਨਾ।
ਬੈਠੋ ਬੈਠੋ।
ਹਾਏ ਹਾਏ, ਉਹ ਬੌਲਾ ਕਰਤਾ ਇਹਨੇ ਤਾਂ। ਹਾਏ, ਸ਼ਾਮ ਦਾ ਹੀਲਾ ਕਰ ਲਿਆ। ਹਾਏ ਹਾਏ ਓਏ ਰੱਬਾ, ਜਾਣ ਦੇ ਮੈਨੂੰ, ਉਹ ਖੜ ਜਾ।
ਅੱਛਾ, ਇਹ ਗੱਲ ਹੈ। ਖੜੇ ਹੋ ਯਾਰ ਤੁਸੀਂ।
ਬਾਈ ਵੀ ਆ ਗਿਆ। ਕੀ ਹੋ ਗਿਆ ਵੀਰੇ?
ਖੜੇ ਹੋ, ਕੋਈ ਨਾ, ਚਲੋ ਬਾਹਰ ਚਲੋ, ਚਲੋ ਬਾਹਰ ਚਲੋ।
ਕੀ ਗੱਲ ਹੋ ਗਈ? ਹੈਲੋ।
ਕਿਉਂ, ਹੁਣ ਕੀ ਹੋ ਗਿਆ? ਕਾਹਤੋਂ ਕੱਢਦੇ ਆਪਦੇ ਦੋਸਤ? ਹੋ ਤਾਂ ਤੇਰੇ ਜਿਗਰ ਦਾ ਟੋਟਾ ਨੇ, ਤੇਰੇ ਜਿਗਰੀ ਯਾਰ ਨੇ। ਕੀ ਗੱਲ?
ਪੁੱਤ, ਕਿਉਂ ਕਰਦਾ ਹੁੰਨਾ ਇਹੋ ਜਿਹੇ ਕੰਮ ਤੂੰ, ਹੈਂ? ਨਾ ਪੁੱਤ, ਇਹੋ ਜਿਹੇ ਕੰਮ ਨਾ ਕਰਿਆ ਕਰ ਬੱਚੇ।
ਬੇਬੇ ਜੀ, ਇਹਨੂੰ ਸਮਝਾਉਣ ਦਾ ਕੋਈ ਫਾਇਦਾ ਨਹੀਂ।
ਹਾਂ। ਹਾਂ।
ਜਿਹੜੇ ਬੰਦੇ ਨੂੰ ਇਹ ਨਹੀਂ ਨਾ ਪਤਾ ਵੀ ਉਹਦੀ ਘਰ ਵਾਲੀ ਉਹਦੀ ਇੱਜ਼ਤ ਹੁੰਦੀ ਹੈ, ਉਹ ਬੰਦਾ ਪਤਾ ਨਹੀਂ ਕੀ ਕੁਛ ਕਰ ਸਕਦਾ ਆ। ਸ਼ਾਇਦ ਅੱਜ ਤਾਂ ਇਹਨੇ ਆਪਣੀ ਅੱਖਾਂ ਨਾਲ ਵੀ ਦੇਖ ਲਿਆ ਹੋਣਾ। ਤਾਂ ਹੀ ਮੈਂ ਤੈਨੂੰ ਰੋਕਦੀ ਹੁੰਦੀ ਸੀ ਵੀ ਇਹੋ ਜਿਹੇ ਮਲੰਗਾ ਯਾਰਾਂ ਨਾਲ ਦੋਸਤੀ ਨਾ ਪਾ, ਪਰ ਤੂੰ ਤੂੰ ਤਾਂ ਇਹਨਾਂ ਨੂੰ ਘਰ ਤੱਕ ਵੀ ਲੈ ਕੇ ਆਉਣ ਲੱਗ ਗਿਆ। ਬੰਦੇ ਦੀ ਦੋਸਤੀ ਹਮੇਸ਼ਾ ਘਰ ਤੋਂ ਬਾਹਰ ਸੋਹਣੀ ਲੱਗਦੀ ਹੈ, ਘਰ ਦੇ ਅੰਦਰ ਨਹੀਂ।
ਯਾਰ, ਮੇਰੇ ਤੋਂ ਨਾ ਗਲਤੀ ਹੋ ਗਈ, ਮੈਨੂੰ ਮਾਫ ਕਰਿਓ।
ਅੱਗੇ ਨੂੰ ਨਾ ਪੁੱਤ ਇਹੋ ਜਿਹੀਆਂ ਗਲਤੀਆਂ ਕਰੀ ਬੱਚੇ।
ਨਾ ਮਾਂ, ਅੱਗੇ ਤੋਂ ਨਹੀਂ ਕਰਦੇ ਚਾਹ।
ਹਾਂ ਮੇਰਾ ਪੁੱਤ।